ਦੇਖੋ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਗੱਡੀਆਂ ਵਾਲੇ ਵੀਰਾਂ ਕੋਲੇ ਆ ਬੱਕਰਾ। ਜਿਵੇਂ ਘੋੜਾ ਨਹੀਂ ਨੱਚਦਾ ਹੁੰਦਾ, ਜਦੋਂ ਕਹਿੰਦੇ ਆ ਨੱਚਣ ਨੂੰ ਹਨਾ, ਇਸ਼ਾਰਾ ਕਰਦੇ ਆ, ਉਦੋਂ ਲੱਤਾਂ ਤੇ ਖੜਦਾ ਤੇ ਨੱਚਦਾ। ਦੇਖੋ ਕਿੰਨੀ ਹਨਾ, ਜਾਨਵਰਾਂ ਨੂੰ ਵੀ ਕਿੰਨਾ ਗਿਆਨ ਆ। ਦੇਖੋ ਜੀ, ਇੱਕ ਛੋਟਾ ਜਿਹਾ ਬੱਕਰਾ। ਮਿੰਦਰ, ਦੇਖੀ ਵੀਰੇ, ਇਹਨੂੰ ਥੱਲੇ ਕਰੀਂ, ਥੱਲੇ। ਉਹਦੇ ਹੁਣ ਥੱਲੇ ਆ। ਆ ਤਾਂ ਲੈ, ਹੁਣ ਨਚਾਈਂ ਯਾਰ ਤਾਂ। ਦੇਖੋ ਜੀ, ਕਿੰਨਾ ਸਿਆਣਾ ਜਾਨਵਰ ਆ, ਦੇਖੋ ਨਾ। ਘੋੜੇ ਤਾਂ ਆਪਾਂ ਦੇਖਿਆ ਨੱਚਦੇ ਆ, ਬੱਕਰਾ ਵੀ ਦੇਖੋ, ਦੇਖੋ। ਲੈ ਜਦੋਂ ਇਸ਼ਾਰਾ ਕਰੂਗਾ। ਦੇਖੋ ਜੀ, ਕਿੰਨਾ ਘੈਂਟ ਆ। ਕਰੀਂ ਮਹਿੰਦਰ ਦੁਬਾਰੇ। ਦੇਖੀ, ਦੇਖੋ। ਦੇਖੋ ਜੀ, ਦੇਖੋ, ਦੇਖੋ ਨਾ, ਕਮਾਲ ਆ। ਇਹ ਗੱਡੀਆਂ ਵਾਲੇ ਵੀਰਾਂ ਕੋਲੇ ਆ ਮੌੜ ਮੰਡੀ। ਬਹੁਤ ਸਿਆਣਾ ਬੱਕਰਾ ਦੇਖੋ ਜੀ, ਜਿਵੇਂ ਪੜ੍ਹਾਇਆ ਹਨਾ ਮਿਹਨਤ ਕਰਕੇ ਇਹਨਾਂ ਨੇ। ਥੱਲੇ ਕਰੀਂ ਵੀਰੇ, ਹੁਣ ਨਚਾਈਂ ਦੁਬਾਰੇ, ਕਹੀਂ ਮਾੜਾ ਜਿਹਾ। ਦੇਖੋ ਜੀ, ਦੇਖੋ, ਦੇਖੋ। ਸ਼ੌਂਕ ਦਾ ਕੋਈ ਮੁੱਲ ਨਹੀਂ ਬੰਦੇ ਦਾ, ਹਨਾ। ਇਹ ਬਾਈ ਕਹਿੰਦਾ ਸੀ ਮਿਹਨਤ ਕਰਕੇ ਐਂ ਗਜਾਇਆ ਆਪ ਹੀ, ਛੋਟਾ ਜਿਹਾ ਲਿਆ ਸੀ ਕਹਿੰਦੇ। ਦੇਖੋ ਜੀ।
ਚੱਲ, ਚੱਲ।
ਦੇਖੋ ਜੀ, ਦੇਖੋ। ਓਕੇ, ਠੀਕ ਆ ਜੀ।
ਠੀਕ ਹੈ।